ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਉਨੱਤੀ ਮਾਰਚ ਨੂੰ amritsar 'ਚ ਜੱਜਾਂ ਸਾਹਮਣੇ sucide ਨੋਟ ਲਿਖ ਕੇ ਖੁਦਕੁਸ਼ੀ ਕਰਨ ਵਾਲੇ ਕੇਬਲ ਆਪਰੇਟਰ ਜਸਵਿੰਦਰ ਸਿੰਘ ਜੱਸੀ ਦੇ ਪਰਿਵਾਰ ਨੂੰ ਕਾਂਗਰਸੀ ਨੇਤਾ ਸੁਖਪਾਲ ਸਿੰਘ ਖਹਿਰਾ ਮਿਲਣ ਪਹੁੰਚੇ। ਉਹਨਾਂ ਪਰਿਵਾਰ ਨੂੰ ਹਰ ਸੰਭਵ ਮਦਦ ਦੇਣ ਦਾ ਵਾਅਦਾ ਕੀਤਾ ਅਤੇ ਨਾਲ ਹੀ ਪੰਜਾਬ ਸਰਕਾਰ ਤੇ ਪੁਲਿਸ ਦੀ ਕਾਰਵਾਈ ਤੇ ਸਵਾਲ ਚੁੱਕੇ। ਘਟਨਾ ਵਾਲੇ ਦਿਨ ਮੌਕੇ ਤੇ ਮੌਜੂਦ ਜੱਜਾਂ ਨੂੰ ਵੀ ਨਿਸ਼ਾਨੇ ਤੇ ਲਿਆ। ਖਹਿਰਾ ਨੇ ਜਸਵਿੰਦਰ ਜੱਸੀ ਦੇ ਪਰਿਵਾਰ ਨੂੰ ਪੰਜਾਹ ਲੱਖ ਮੁਆਵਜ਼ੇ ਦੀ ਮੰਗ ਕੀਤੀ ਅਤੇ ਨਾਲ ਹੀ ਸਾਰੇ ਮਾਮਲੇ ਦੀ ਅਦਾਲਤ ਵੱਲੋਂ ਸਾਰ ਲਏ ਜਾਣ ਦੀ ਅਪੀਲ ਕੀਤੀ।
ਉਸਨੇ ਆਪਣਾ sucide ਨੋਟ ਰੱਖ ਦਿੱਤਾ, ਉਸ ਤੋਂ ਬਾਅਦ ਉਹਨਾਂ ਦਾ ਉੱਦਾਂ ਹੀ ਉੱਠ ਕੇ ਚਲੇ ਜਾਣਾ ਔਰ ਉਹਦੇ ਤੇ ਕੋਈ ਕੋਗਨੀਜੈਂਸ ਨਾ ਲੈਣੀ, ਉਹਦੇ ਤੇ ਕੋਈ ਉਹਦਾ ਕੋਈ ਨੋਟਿਸ ਨਾ ਲੈਣਾ, ਮੈਂ ਸਮਝਦਾ ਕਿ ਇਹ ਜੁਡੀਸ਼ਰੀ ਦੀ ਵੀ ਬੜੀ ਵੱਡੇ ਪੈਮਾਨੇ ਤੇ ਇਨਸੈਂਸਿਟਿਵਿਟੀ ਨਜ਼ਰ ਆਈ ਆ। ਅਗਰ ਫਰਜ਼ ਕਰੋ ਇਹੀ ਬੱਚਾ ਜੱਸੀ ਦੀ ਜਗ੍ਹਾ ਤੇ ਕਿਸੇ ਜੱਜ ਦਾ ਜਾਂ ਕਿਸੇ ਸੈਸ਼ਨ ਜੱਜ ਦਾ ਕੋਈ ਧੀ ਪੁੱਤਰ ਜਾਂ ਰਿਸ਼ਤੇਦਾਰ ਹੁੰਦਾ ਤੇ ਕੀ ਇੱਦਾਂ ਉੱਠ ਕੇ ਜਾਂਦੇ ਉੱਥੋਂ? ਕਿ ਸਾਰੇ ਪੰਜਾਬ ਦਾ ਕੇਬਲ ਨੈਟਵਰਕ ਟ੍ਰੇਡ ਕਿੱਦਾਂ ਮੋਨੋਪੋਲਾਈਜ਼ ਕੀਤਾ ਗਿਆ, ਕਿੱਦਾਂ ਹਾਈਜੈਕ ਕੀਤਾ ਗਿਆ, ਕਿਹੜਾ ਮਾਫੀਆ ਵਾ ਔਰ ਇਸ ਮਾਫੀਆ ਨੂੰ ਪੈਟਰਨਾਈਜ਼ ਕਰਨ ਵਾਲੇ ਕੌਣ ਆ, ਕਿੱਦਾਂ ਸੁਖਬੀਰ ਦੀ ਹਦਾਇਤਾਂ ਦੇ ਉੱਤੇ ਚਾਰ ਗਨਮੈਨ ਦਿੱਤੇ ਗਏ ਸਰਬਜੀਤ ਸਿੰਘ ਰਾਜੂ ਨੂੰ, ਇਹ ਸਾਰੀ ਗੱਲ ਦੀ ਜਾਂਚ ਹੋਣੀ ਚਾਹੀਦੀ ਆ। ਔਰ ਮੈਂ ਨਾਲ demand ਕਰਦਾ ਕਿ ਘੱਟੋ ਘੱਟ ਪੰਜਾਹ ਲੱਖ ਰੁਪਏ ਕੰਪਨਸੇਸ਼ਨ ਦਿੱਤੀ ਜਾਵੇ ਸਰਬਜੀਤ ਸਿੰਘ ਰਾਜੂ ਦੇ ਪਰਿਵਾਰ ਨੂੰ। ਮੈਂ ਉਹਨਾਂ ਦੇ ਹਾਲਾਤ ਦੇਖ ਕੇ ਆਇਆ, ਉਹਨਾਂ ਦੇ ਬੱਚੇ ਮਾਈਨਰਸ ਨੇ।
ਜਸਵਿੰਦਰ ਜੱਸੀ ਦੋ ਹਜ਼ਾਰ ਤਿੰਨ ਵਿੱਚ ਸਿਟੀ ਸੈਕਸ ਸਕੈਂਡਲ ਦਾ ਸੀਬੀਆਈ ਵੱਲੋਂ ਮੁੱਖ ਗਵਾਹ ਸੀ। ਉਸਨੇ sucide ਨੋਟ ਵਿੱਚ ਇਲਜ਼ਾਮ ਲਾਇਆ ਕਿ amritsar ਦੇ ਫਾਸਟਵੇ ਕੇਬਲ ਨੈਟਵਰਕ ਦੇ ਇੰਚਾਰਜ ਸਰਬਜੀਤ ਰਾਜੂ ਵੱਲੋਂ ਗਵਾਹੀ ਨਾ ਦੇਣ ਲਈ ਧਮਕੀਆਂ ਦਿੱਤੀਆਂ ਜਾਂਦੀਆਂ ਰਹੀਆਂ। ਉਸ ਦੀ ਕੇਬਲ ਵੀ ਖੋਹ ਲਈ ਗਈ, ਜਿਸ ਦੀ ਵਜ੍ਹਾ ਨਾਲ ਤੰਗ ਹੋ ਕੇ ਉਸਨੇ ਮੌਤ ਦਾ ਰਸਤਾ ਚੁਣਿਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.